ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ 'ਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਲੱਗੇ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਆਪਣੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਵੀਡੀਓ ਦੇਖ ਕੇ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਦਿਨ ਹੈਗਾ ਅੱਜ ਸ਼ਨੀਵਾਰ ਦਾ, ਟਾਈਮ ਹੋ ਗਿਆ ਸ਼ਾਮ ਦਾ 4:30। ਪਹਿਲਾਂ ਆਪਾਂ ਕੋਈ ਵੀ ਵੀਡੀਓ ਸ਼ੂਟ ਨਹੀਂ ਕੀਤੀ ਹੈਗੀ ਦਿਨੇ, ਬਸ ਕੋਈ ਕੰਮ ਅੱਜ ਕੀਤਾ ਨਹੀਂ, ਉਹੀ ਚੁੱਲ੍ਹੇ ਚੌਂਕੇ ਦਾ ਬਸ ਰੋਟੀ ਪਾਣੀ ਦਾ ਹੀ ਕਰਿਆ ਸੀਗਾ। ਤੇ ਫਿਰ ਅੰਦਰ ਬੈਠ ਗਏ ਰਜਾਈ 'ਚ, ਕਿਉਂਕਿ ਅੱਜ ਨਾ ਤਾਂ ਠੰਡ ਸੀਗੀ, ਧੁੱਪ ਨਹੀਂ ਨਿਕਲੀ। ਧੁੱਪ 'ਚ ਤਾਂ ਫਿਰ ਆਪਾਂ ਬਾਹਰ ਵੱਧ ਜਾਂਦੇ ਹਾਂ, ਮਾੜਾ ਮੋਟਾ ਬਾਹਰ ਬੈਠ ਜਾਂਦੇ ਹਾਂ ਹਨਾ, ਉਰਾਂ ਪਰਾਂ ਹੋ ਜਾਂਦੇ ਆਂਗੇ। ਬਸ ਕੰਮ ਧੰਦਾ ਨਿਬੇੜ ਕੇ ਅੰਦਰ ਹੀ ਬੈਠ ਗਏ, ਆਪਣਾ ਰੋਟੀ ਪਾਣੀ ਦਾ ਨਿਬੇੜ ਕੇ। ਤੇ ਹੁਣ ਦੇਖਦੀ ਸੀ ਕੋਈ ਦਾਲ ਪਾਣੀ ਦਾ। ਦਿਨੇ ਪਹਿਲਾਂ ਖਿਚੜੀ ਜਿਹੀ ਬਣਾ ਲਈ ਆਪਾਂ, ਭੁੱਖ ਜਿਹੀ ਲੱਗੀ ਸੀਗੀ ਦੁਪਹਿਰੇ 2 ਕੁ ਵਜੇ, ਤੇ ਭੁੱਖ ਜਿਹੀ ਘੱਟ ਹੈਗੀ, ਪਰ ਬੱਚੇ ਤਾਂ ਖਾਣਗੇ। ਜੋਤ ਨੇ ਤਾਂ ਰਾਤ ਵੀ ਰੋਟੀ ਨਹੀਂ ਖਾਧੀ ਹੈਗੀ, ਆਪਣੇ ਮੇਲਾ ਗਾ ਨਾਲ ਵਾਲੇ ਪਿੰਡ, ਉੱਥੋਂ ਬਸ ਖਾ ਪੀ ਕੇ ਆਏ ਸੀਗੇ ਲੰਗਰ ਚੋਂ। ਸਾਰਾ ਦਿਨ ਹੀ ਉੱਥੇ ਰਹੇ, ਅੱਜ ਵੀ ਵਗ ਗਏ ਸੀ ਉਹ ਸਕੂਲ ਤੋਂ, ਉਹਨਾਂ ਨੂੰ ਛੁੱਟੀਆਂ ਨੇ ਮੇਲੇ ਕਰਕੇ। ਤੇ ਬਸ ਦੇਖਦੇ ਹਾਂ, ਮੈਨੂੰ ਲੱਗਦਾ ਮੂੰਗੀ ਮਸਰੀ ਦਾਲ ਬਣਾ ਲੈਂਦੇ ਅੱਜ ਹੌਲੀ ਜੀ। ਹੌਲੀ ਜੀ ਦਾਲ ਨੂੰ ਜੀ ਕਰਦਾ ਅੱਜ ਤਾਂ। ਫਿਰ ਐਂ ਹੁੰਦਾ ਗਾ, ਸ਼ਾਮ ਨੂੰ ਤਾਂ ਜੀ ਨਹੀਂ ਕਰਦਾ ਹੈਗਾ, ਸਵੇਰੇ ਐਂ ਹੁੰਦਾ ਗਾ, ਚੱਲ ਆਪਣਾ ਸਵੇਰੇ ਡੰਗ ਲੈ ਜਾਂਦਾ ਫਿਰ ਜੇ ਦਾਲ ਬਣੀ ਹੋਵੇ, ਦਾਲ ਸਬਜ਼ੀ ਕੋਈ। ਇਦੋਂ ਗਾਹਾਂ ਤਾਂ ਬਸ 20 ਦਿਨ ਮਹੀਨੇ ਤੱਕ ਤਾਂ ਹਨਾ ਰਾਤ ਵਾਲੀ ਸਬਜ਼ੀ ਜੀ ਵਧੀਆ ਲੱਗਿਆ ਕਰਨੀ, ਰੋਟੀ ਇਹੀ ਜਿਹੀ ਆ ਜਾਂਦੀ ਹੈਗੀ। ਹਜੇ ਤਾਂ ਆਪਣੇ ਰਾਤ ਵਾਲੀ ਦਾਲ ਸਬਜ਼ੀ ਨਾਲ ਡੰਗ ਲੈ ਜਾਂਦਾ ਗਾ। ਫਿਰ ਐਂ ਹੁੰਦਾ ਸਵੇਰੇ ਬਣਾਉਣੀ ਔਖੀ ਹੁੰਦੀ, ਸਵੇਰੇ ਚੱਲ ਕੰਮ ਧੰਦਾ ਜਿਹਾ ਵੱਧ ਹੁੰਦਾ ਹੈਗਾ, ਫਿਰ ਰੋਟੀ ਬਣ ਜਾਂਦੀ ਹੈ ਬਸ। ਜਦੋਂ ਆਪਾਂ ਗੋਹੇ ਕੂੜੇ ਦਾ ਨਿਬੇੜ ਕੇ ਹਟਦੇ ਹਾਂ ਪਸ਼ੂਆਂ ਦਾ, ਫਿਰ ਸਹੀ ਦੇ ਵਿੱਚ ਆਟਾ ਗੁੰਨ ਕੇ ਆਪਾਂ ਰੋਟੀ ਬਣਾ ਲੈਂਦੇ ਹਾਂ ਜੇ ਦਾਲ ਸਬਜ਼ੀ ਪਈ ਹੋਵੇ, ਆਹਰ ਜਿਹਾ ਆ ਜਾਂਦਾ ਗਾ। ਕੁਛ ਦਹੀਂ ਹੁੰਦੀ ਹੈ ਚੱਲ ਸਵੇਰੇ, ਫਿਰ ਐਂ ਵੀ ਮੈਂ ਤਾਂਹੀਓ ਦਾਲ ਬਣਾਉਂਗੀ, ਆਪਣਾ ਸਵੇਰੇ ਡੰਗ ਲੈ ਜੂਗਾ। ਹੁਣ ਤਾਂ ਸ਼ਾਮ ਨੂੰ ਤਾਂ ਘੱਟ ਹੀ ਖਾਣਗੇ। ਚਲੋ ਜੀ, ਮਿਲਦੇ ਆ ਫਿਰ, ਦੇਖਦੇ ਆ ਦਾਲ। ਲਓ ਜੀ, ਇਹ ਆਪਾਂ ਅੱਧੀ ਕੌਲੀ ਮੂੰਗੀ ਮਸਰੀ ਦੀ ਲੈ ਲਈ ਬਸ। ਇਹਨੂੰ ਨਾ ਭਿਉਂ ਦਿੰਦੇ ਆ ਥੋੜਾ ਜਿਹਾ ਟਾਈਮ, ਪਾਣੀ ਪਾ ਦਿੰਦੇ ਆ ਇਹ 'ਚ ਵੀ ਐਂ ਚਲੋ ਹੀ ਥੋੜਾ ਜਿਹਾ ਘੱਟ ਸੇਕ ਭਾਲੂਗੀ, ਜਲਦੀ ਬਣ ਜੂਗੀ, ਥੋੜੀ ਜਿਹੀ ਨਰਮ ਹੋ ਜੂਗੀ ਭਿੱਜ ਕੇ। ਇਹ ਸਾਰੀਆਂ ਦਾਲਾਂ ਸਬਜ਼ੀਆਂ ਨਾਲ ਹੌਲੀ ਦਾਲ ਮੰਨੀ ਜਾਂਦੀ ਹੈਗੀ। ਢੱਕ ਦਿੰਦੇ ਹੈਗੇ। ਇਹ ਪਏ ਨੇ ਮੇਰੇ ਹਜੇ ਚਾਹ ਵਾਲੇ ਭਾਂਡੇ ਮਾਂਜਣ ਵਾਲੇ।
ਲਏ ਨੇ ਮੈਂ ਗੰਢੇ। ਗੰਢੇ ਦੇਖੋ ਸਾਡੇ ਸਾਰੇ ਐ ਹੋ ਗਏ, ਆਪਣੇ ਘਰ ਦੇ ਗੰਢੇ ਸੀਗੇ, ਪਤਾ ਨਹੀਂ ਕੀ ਗੱਲ, ਵੱਡੇ ਵੀ ਛੋਟੇ ਵੀ ਸਾਰੇ ਭੁੱਕਾਂ ਕੱਢ ਗਏ। ਇਹਦੇ ਵਿੱਚੋਂ ਨਾ ਜਿਵੇਂ ਹੁਣ ਇੰਨੇ ਗੰਢੇ ਲਏ ਨੇ ਮੈਂ, ਇਹਦੇ ਵਿੱਚੋਂ ਬਸ ਇੱਕ ਡੇਢ ਗੰਢੇ ਜਿੰਨੇ ਹੀ ਨਿਕਲੂਗਾ, ਤੇ ਮੈਂ ਸਾਰੇ ਛੋਟੇ ਛੋਟੇ ਲਏ ਨੇ। ਛੋਟੇ ਹਜੇ ਘੱਟ ਉਹ ਹੋਏ ਨੇ, ਇਹ 'ਚੋਂ ਕੁਛ ਨਿਕਲ ਵੀ ਆਉਂਦਾ। ਜਿਹੜੇ ਮਾੜੇ ਜਿਹੇ ਜ਼ਿਆਦਾ ਵੱਡੇ ਨੇ, ਉਹ ਜਮੀ ਉਹ 'ਚੋਂ ਕੁਛ ਵੀ ਨਹੀਂ ਨਿਕਲਦਾ, ਉਹ ਸਾਰੇ ਹੀ ਭੁੱਕਾਂ ਜਿਹੀਆਂ ਕੱਢ ਕੇ ਨਰੜੇ ਜਿਹੇ ਬਣ ਗਏ। ਤੇ ਬਸ ਇੰਨੀਆਂ ਕੁ ਆਪਾਂ ਲਸਣ ਦੀਆਂ ਲਈਆਂ ਨੇ, ਲਸਣ ਦੇ ਗੱਠੇ ਵੱਡੇ ਵਾਲੇ ਨੇਗੇ। ਇਹ ਮੈਂ ਗੱਠੀਆਂ ਲਾਹ ਲਈਆਂ ਨਾਲੋਂ ਪੰਜ ਛੇ ਕੁ। ਦੋ ਲੈ ਜਾਂਦੇ ਆਪਾਂ ਕੌਲੀਆਂ ਬਾਹਰ। ਕਰਦ ਕਿੱਥੇ ਹੈ? ਕੌਲੀਆਂ, ਕਰਦ ਬਾਹਰ ਬਹਿ ਕੇ ਛਿੱਲ ਦਿਆਂਗੇ ਆਪਾਂ ਤੜਕਾ। ਇਹ ਬੋਟੀ 'ਚ ਪਾ ਲਾਂਗੇ ਆਪਾਂ ਛਿਲਕੇ। ਇਹ ਪਈ ਹੈਗੀ ਨਾ ਚਿੱਟੀ ਬੈਂਗਣੀ, ਆਪਣੇ ਖੇਤੋਂ ਤੋੜ ਲਿਆਉਂਦੇ ਨੇ, ਇੱਕ ਦਿਨ ਪਹਿਲਾਂ ਲਿਆਂਦੀ ਸੀ, ਪਈ ਖਰਾਬ ਉਹ ਹੋ ਗਈ, ਤੇ ਮੈਂ ਤਾਂ ਨਹੀਂ ਬਣਾਉਂਦੀ ਹੈਗੀ, ਖਾਂਦੇ ਨਹੀਂ ਹੈਗੇ ਬੱਚੇ ਜਮੀ। ਆਪ ਨੂੰ ਵੀ ਚੰਗੀ ਨਹੀਂ ਲੱਗਦੀ, ਰੰਗ ਹੀ ਨਹੀਂ ਇਹਦਾ ਅੱਖਾਂ ਨੂੰ ਸੋਹਣਾ ਲੱਗਦਾ। ਕਾਲੀ ਬੈਂਗਣੀ ਤਾਂ ਹਜੇ ਸੋਹਣੀ ਬਣ ਜਾਂਦੀ ਹੈ ਫਿਰ ਵੀ, ਚੱਲ ਬਣਾ ਕੇ ਸਬਜ਼ੀ ਖਾਣ ਨੂੰ ਵੀ ਜੀ ਕਰਦਾ, ਤਾਂ ਰੰਗ ਵੀ ਨਹੀਂ ਚੱਜਦਾ ਹੈਗਾ। ਮੈਨੂੰ ਤਾਂ ਬਹੁਤ ਹੋਰ ਜਿਹੀ ਲੱਗਦੀ ਹੈ ਚਿੱਟੀ ਬੈਂਗਣੀ। ਲਓ ਜੀ, ਆਪਾਂ ਮੰਜੇ ਤੇ ਬਹਿ ਕੇ, ਬਾਹਰ ਬਹਿ ਕੇ ਛਿੱਲ ਲੈਂਦੇ ਆਂਗੇ ਮਾੜਾ ਮੋਟਾ, ਬਾਹਰ ਵੱਧ ਜਾਂਗੇ। ਲਓ ਜੀ, ਇੱਥੇ ਬਾਹਰ ਬੈਠ ਕੇ ਆਪਾਂ ਛਿੱਲ ਦਿਆਂਗੇ ਲਸਣ ਗੰਢਾ ਮੰਜੇ ਤੇ। ਤੇ ਮੌਸਮ ਤਾਂ ਖਰਾਬ ਹੈਗਾ, ਹੈ ਨਹੀਂ ਬੈਠਣ ਵਾਲਾ ਮੌਕਾ। ਚੱਲ ਆਏਂ ਵੀ ਸਾਰਾ ਸਵੇਰ ਦੇ ਨਾ ਅੰਦਰ ਬੰਦ ਜਿਹੇ ਬੈਠੇ ਸੀਗੇ, ਮੈਂ ਕਿਹਾ ਚੱਲ ਬਾਹਰ ਬੈਠ ਕੇ ਕਰ ਲੈਂਦੇ ਆਪਾਂ, ਤੜਕਾ ਚੀਰ ਲੈਂਦੇ ਆਂਗੇ। ਇਹ ਰੂਬੀ ਰੌਲਾ ਪਾਉਂਦੀ ਹੈ, ਦੇਖੋ, ਇਹਨੂੰ ਆਏਂ ਹੈਗਾ ਵੀ ਆਲੂ ਲੈ ਕੇ ਆਈ ਹੈਗੀ। ਇਹ ਜਦੋਂ ਵੀ ਮੈਂ ਸਬਜ਼ੀ ਕੱਟਣ ਬਹਿੰਦੀ ਹਾਂ ਨਾ, ਬਸ ਇਹ ਰੌਲਾ ਪਾਉਣ ਲੱਗ ਜਾਂਦੀ ਹੈ ਵੀ ਆਲੂ ਪਾਊਗੀ ਮੈਨੂੰ। ਆਲੂ ਜਾਂ ਮੂਲੀ ਹੁੰਦੀ ਹੈ ਮੇਰੇ ਕੋਲ, ਫਿਰ ਇਹ ਖਾਂਦੀ ਹੈਗੀ, ਇਹਨੂੰ ਪਾਉਣਾ ਪੈਂਦਾ। ਜਦੋਂ ਕਰਦ ਤੇ ਬਸ ਇਹ ਚੱਕ ਲਿਆ ਨਾ ਲਸਣ ਗੰਢਾ, ਮੈਨੂੰ ਪਤਾ ਲੱਗ ਜਾਂਦਾ ਵੀ ਸਬਜ਼ੀ ਚੀਰੂ ਹੁਣ, ਆਲੂ ਨੇ ਇਹਦੇ ਕੋਲੇ। ਆਲੂ ਨਹੀਂ ਪੁੱਤ ਹੈਗੇ ਅੱਜ ਮੇਰੇ ਕੋਲੇ। ਸੋਹਣਾ ਹੋ ਗਿਆ ਸੀਗਾ ਮੌਸਮ, ਧੁੱਪਾਂ ਨਿਕਲਣ ਲੱਗ ਗਈਆਂ ਸੀਗੀਆਂ। ਰਾਤ ਦੁਬਾਰੇ ਸਿਆਲ ਬਣਾ ਲਿਆ ਰੱਬ ਨੇ। ਹੁਣ ਤਾਂ ਚੱਲ ਹਜੇ ਕੋਈ ਸਿਆਲ ਗਿਆ ਵੀ ਨਹੀਂ, ਫਰਵਰੀ ਚੜ੍ਹੀ ਹੈਗੀ ਅੱਜ, 1 ਫਰਵਰੀ ਹੋਈ ਹੈਗੀ। ਜਦੋਂ ਧੁੱਪਾਂ ਪੈਣ ਲੱਗੀਆਂ ਸੀ, ਪਤਾ ਹੀ ਸੀਗਾ ਵੀ ਝੜ ਤਾਂ ਇੱਕ ਵਾਰੀ ਹੋਊਗਾ। ਬਾਹਲੀਆਂ ਧੁੱਪਾਂ ਵੀ ਫਿਰ ਮੌਸਮ ਖਰਾਬ ਹੀ ਕਰਦੀਆਂ ਹੁੰਦੀਆਂ ਨੇ। ਅੱਜ ਤਾਂ ਸਾਰਾ ਦਿਨ ਧੁੱਪ ਨਹੀਂ ਨਿਕਲੀ, ਸਵੇਰੇ ਧੁੰਦ ਰਹੀ, ਹੁਣ ਵੀ ਐਂ ਲੱਗਦਾ ਵੀ ਧੁੰਦ ਪੈਣੀ ਸ਼ੁਰੂ ਹੋਊਗੀ ਦੁਬਾਰੇ ਸ਼ਾਮ ਨੂੰ। ਸਾਰਾ ਦਿਨ ਬਸ ਐਂ ਰਿਹਾ, ਜਮੀ ਪੋਹ ਦਾ ਮਹੀਨਾ ਬਣਿਆ ਪਿਆ ਹੈਗਾ ਅੱਜ ਤਾਂ। ਲੋ ਜੀ, ਦਾਲ ਬਣਾਈ ਹੈਗੀ ਆਪਾਂ ਕੁੱਕਰ 'ਚ ਗੈਸ ਤੇ, ਵਧੀਆ ਬਣ ਗਈ। ਦੋ ਸੀਟੀਆਂ ਮਰਵਾਤੀਆਂ ਮੈਂ। ਹੁਣ ਇਹਨੂੰ ਆਪਾਂ ਲਾਉਣੇ ਹੈਗੇ ਤੜਕਾ।
ਤੜਕਾ ਇਹਨੂੰ ਆਪਾਂ ਲਾਵਾਂਗੇ ਘਿਓ ਦਾ। ਘਿਓ ਦਾ ਤੜਕਾ ਮੈਂ ਘੱਟ ਹੀ ਲਾਉਣੀ ਹੁੰਦੀ ਆ, ਪਰ ਅੱਜ ਘਿਓ ਦਾ ਹੀ ਲਾਵਾਂਗੇ। ਫੋਨ ਰੱਖ ਕੇ ਘਿਓ ਪਾਉਣਾ ਪਊਗਾ, ਇੱਕ ਹੱਥ ਨਾਲ ਖੁੱਲਦਾ ਨਹੀਂ ਡੋਲੂ। ਆਪਾਂ ਘਿਓ ਤੜਕਾ ਬਣਦੇ ਬਣਦੇ ਨਾ ਮੈਂ ਧਨੀਆ ਕੱਟ ਲਿਆ ਮਾ, ਤੋੜ ਲਿਆ ਮਾ, ਗੈਸ ਘੱਟ ਕਰਤਾ। ਲੋ ਜੀ, ਧਨੀਆ ਮੈਂ ਤੋੜ ਲਈ, ਆਪਾਂ ਲਾਉਣੇ ਆਂਗੇ ਤੜਕਾ। ਕੱਲਾ ਕੱਲਾ ਡੱਕਾ ਜਿਹਾ ਤੋੜ ਕੇ ਲਿਆਈ ਹਾਂ, ਹੁਣ ਆਪਣੇ ਧਨੀਆ ਥੋੜਾ ਹੀ ਰਹਿ ਗਿਆ। ਚਲੋ ਮੂੰਗੀ ਮਸਰੀ 'ਚ ਤਾਂ ਥੋੜਾ ਵੀ ਚੱਲ ਜਾਂਦਾ ਵਾ। ਹੈਂ? ਲਸਣ ਨੂੰ ਥੋੜਾ ਜਿਹਾ ਜ਼ਿਆਦਾ ਭੁੰਨਾਂਗੇ ਆਪਾਂ, ਫਿਰ ਇਹ ਕੱਚਾ ਜਿਹਾ ਰਹਿ ਜਾਂਦਾ। ਬਸ ਬਰਾਊਨ ਜਿਹਾ ਹੋ ਗਿਆ, ਹੁਣ ਗੰਢਾ ਪਾ ਲਾ। ਬਾਹਰ ਵੱਧ ਹੈ ਧੁੰਦ, ਬਾਹਰ ਵੱਧ ਹੋਊਗੀ ਹੈ ਨਾ, ਘਰੇ ਨਹੀਂ ਪਤਾ ਲੱਗਦਾ ਧੁੰਦ ਦਾ। ਦੁਬਾਰੇ ਧੁੰਦ ਪਾਉਣ ਲੱਗ ਗਿਆ ਰੱਬ ਮੁੜ ਕੇ। ਪਕੌੜੇ ਕੀ ਕਰਨੇ ਸੀਗੇ? ਖਾ ਲਓ ਜੀ ਪਕੌੜੇ। ਹਰਮਨ ਦਾ ਡੈਡੀ ਗਿਆ ਸੀਗਾ ਮੇਲੇ 'ਚ, ਉਹ ਲਿਆਇਆਗਾ ਪਕੌੜੇ। ਹੁਣ ਸ਼ਾਮ ਨੂੰ, ਹੁਣ ਤਾਂ ਗਰਮ ਗਰਮ ਪਏ ਨੇ ਹਨਾ, ਬਸ ਮੈਂ ਤੜਕਾ ਲਾ ਦਿਆਂ, ਫਿਰ ਖਾਂਦੇ ਆ। ਹੁਣ ਲਿਆਂਦੇ ਪਕੌੜੇ, ਔਖਾ ਹੀ ਕਰਨਗੇ ਖਾ ਕੇ। ਖਟਾਈ ਕੌਲੀ ਚ ਪਾ ਲੈ, ਅੰਦਰ ਲੈ ਚਲ। ਜੋ ਤਾਂ ਨਹੀਂ ਪਤਾ ਰੱਜਿਆ ਤੜਕੇ ਦਾ ਖਾਈ ਜਾਂਦਾ, ਉੱਥੇ ਖਾ ਕੇ ਆਇਆ ਹੋਵੇ। ਚਲੋ ਜੀ, ਦਾਲ ਆਪਣੀ ਬਣ ਗਈ। ਮੈਂ ਇਹਦੇ ਵਿੱਚ ਧਨੀਆ ਪਾ ਦਿਆਂ ਚੀਰ ਕੇ ਬਸ। ਲਓ ਜੀ, ਦਾਲ 'ਚ ਆਪਾਂ ਪਾਤਾ ਧਨੀਆ, ਦਾਲ ਆਪਣੀ ਹੋ ਗਈ ਰੈਡੀ, ਤਿਆਰ ਹੈ ਬਸ। ਤੇ ਹੁਣ ਮੈਂ ਗੁੰਨੂਗੀ ਆਟਾ, ਆਟਾ ਗੁੰਨੂਗੀ, ਪਕੌੜੇ ਖਾ ਕੇ ਫਿਰ ਇਹ ਜਮੀ ਠੰਡੇ ਹੋ ਜਾਣਗੇ। ਥੋੜਾ ਜਿਹਾ ਪਾਣੀ ਪਾ ਦੇ, ਥੋੜੀ ਜਿਹੀ ਕਰੜੀ ਜਿਹੀ ਬਣ ਗਈ। ਖਾਣੇ ਬਸ। ਫਿਰ ਉਹ ਢੱਕ ਦਿੰਦੇ ਆ ਬਸ। ਇਹ ਤਾਂ ਹੁਣ ਭਾਫ ਨਾਲ ਹੀ ਹੋ ਜਾਊਗਾ ਧਨੀਆ ਤਾਂ, ਰਿੱਝਣ ਲੱਗ ਗਈ, ਸੇਕ ਬਹੁਤ ਹੈਗਾ। ਸਿਮ ਤੇ ਕਰ ਦਿੰਦੇ ਆਪਾਂ ਗੈਸ, ਥੋੜਾ ਸੇਕ ਲੱਗ ਜੂਗਾ। ਆਟਾ, ਦਾਲ ਆਪਣੀ ਬਣ ਗਈ, ਬੰਦ ਕਰਤਾ ਸੀਗਾ ਮੈਂ ਗੈਸ।
ਲਓ ਜੀ, ਟਾਈਮ ਹੋ ਗਿਆ 6:30 ਦਾ। ਕੰਮ ਆਪਾਂ ਸਾਰੇ ਨਿਬੇੜ ਲਏ ਤੇ ਰੋਟੀ ਬਣਾ ਲਈ, ਭਾਂਡੇ ਠੀਕਰ ਸਾਰਾ ਦੁੱਧ ਬਾਦ ਦਾ ਨਿਬੇੜ ਕੇ ਅੰਦਰ ਆ ਗਈ ਮੈਂ ਹੁਣ। ਇਹ ਜੋਤ ਨੇ LCD ਲਾ ਰੱਖੀ ਹੈਗੀ। ਆਪਣੇ ਜਿਹੜੇ ਅਨੰਦਪੁਰ ਚੱਲੀ ਜਾਂਦੇ ਨੇਗੇ ਟੂਰਨਾਮੈਂਟ, ਲਾਈਵ ਦੇਖੀ ਜਾਂਦਾ ਇਹ। ਆਪ ਤਾਂ ਫਿਰ ਇੱਕ ਵੇਲਾ ਹੁੰਦਾ ਸੀਗਾ, ਆ ਗਏ ਇਹ ਘਰੇ। ਤੇ ਹੁਣ ਜਿਹੜੇ ਰਹਿੰਦੇ ਮੈਚ ਨੇ ਉਹਨਾਂ ਨੂੰ ਲਾਈਵ 'ਚ ਦੇਖਦੇ ਨੇਗੇ। ਤੇ ਨਾ ਮੈਂ ਐਂਡ ਕੀਤਾ ਸੀਗਾ ਮੈਂ ਰਸੋਈ 'ਚ ਬਲੌਗ ਦਾ, ਮੈਂ ਨਾ ਫੋਨ ਰੱਖ ਕੇ ਐਂਡ ਕਰਤਾ ਤੇ ਉਹ ਕੈਮਰਾ ਦੂਸਰਾ ਹੀ ਲੱਗਿਆ ਰਹਿ ਗਿਆ ਤੇ ਦੂਜੇ ਪਾਸੇ ਮੂੰਹ ਹੋ ਗਿਆ ਕੈਮਰੇ ਦਾ। ਮੈਂ ਤਾਂ ਹੁਣ ਐਡੀਟਿੰਗ ਕਰਨ ਲੱਗੀ ਸੀਗੀ। ਮੈਂ ਤਾਂ ਜਦੋਂ ਮੈਂ ਦੇਖੀ ਨਾ ਕਲਿੱਪ, ਮੈਂ ਕਿਹਾ ਵੀ ਇਹ ਕੀ ਹੋਇਆ ਪਿਆ ਹੈਗਾ। ਤੇ ਫਿਰ ਮੈਂ ਤਾਂ ਦੁਬਾਰਾ ਇੱਕ ਕਲਿੱਪ ਬਣਾਈ ਹੈਗੀ ਅੰਦਰ ਬੈਠ ਕੇ। ਤੇ ਬਸ 6:30 ਵਜੇ ਨੂੰ ਵਿਹਲੇ ਹੋ ਗਏ ਅੱਜ ਆਪਾਂ। ਰੋਟੀ ਆਪਾਂ ਘੱਟ ਹੀ ਬਣਾਈ ਸੀਗੀ, ਕਿਉਂਕਿ ਬਸ ਸ਼ਾਮ ਨੂੰ ਪਕੌੜੇ ਬਣਾ ਲਏ ਤੇ ਗਿਣਵੀਂ ਰੋਟੀਆਂ ਲਾਈਆਂ ਸੀਗੀਆਂ। ਹਰਮਨ ਨੇ ਨਹੀਂ ਖਾਧੀ, ਜੋਤ ਨੇ ਤਾਂ ਹੁਣ ਇੱਕ ਰੋਟੀ ਦੀ ਚੂਰੀ ਜਿਹੀ ਕਟਾ ਕੇ ਖਾ ਲਈ। ਤੇ ਬਸ ਦੋ ਰੂਬੀ ਦੀਆਂ ਰੋਟੀਆਂ ਹੁੰਦੀਆਂ ਨੇ, 10-11 ਰੋਟੀਆਂ ਲਾਉਣੀਆਂ ਪਈਆਂ ਅੱਜ। ਤੇ ਪਕੌੜਿਆਂ ਨਾਲ ਢਿੱਡ ਜਿਹਾ ਭਰ ਗਿਆ ਸ਼ਾਮ ਨੂੰ, ਦੋ ਦੋ ਤਿੰਨ ਤਿੰਨ ਰੋਟੀਆਂ ਖਾਧੀਆਂ ਨੇ। ਆਵਾਜ਼ ਵੱਡੀ ਕਰੀ ਬੈਠਾ ਜੋਤ। ਤੇ ਬਲੌਗ the and ਵੀ ਆਪਾਂ ਇੱਥੇ ਹੀ ਕਰਦੇ ਹਾਂ। ਬਲੌਗ ਚੰਗਾ ਲੱਗਿਆ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜਿਹੜੇ ਮੇਰੇ ਚੈਨਲ ਤੇ ਨਵੇਂ ਹੋ, ਸਬਸਕ੍ਰਾਈਬ ਕਰੋ ਚੈਨਲ ਨੂੰ। ਧੰਨਵਾਦ ਜੀ।